ਨਹੀਂ ਸੁਣਨੀ ਨਾ ਸੁਣ, ਜਾ ਤੂੰ। ਹਾਂ, ਮੈਂ ਕਰ ਦੋ ਵਰਤਾਇਆ ਇੱਥੇ ਆ ਕੇ। ਮੈਂ ਤੈਨੂੰ ਪੈਸੇ ਮੰਗਦਾ ਮੈਂ ਤੋਂ ਕੇ।
ਬਾਬਾ, ਤੈਨੂੰ ਕਿਸੇ ਨੇ ਕੁਛ ਕਿਹਾ?
ਹੋਰ ਕੀ ਆ ਕਹਿੰਦਾ ਤੂੰ ਅੱਗੇ ਹੋਇਆ ਤੇ ਸਰੀਰ ਦਾ ਪਤਾ ਨਹੀਂ ਕਦੋਂ ਪਟਾਕਾ ਪੈ ਜਾਣਾ।
ਵਾਹਿਗੁਰੂ ਵਾਹਿਗੁਰੂ
ਲਾਹਾ ਲੁੱਟ ਲੋ, ਭੌਂਕ ਲੋ ਜਿੰਨਾ ਭੌਂਕ ਹੁੰਦਾ।
ਵਾਹਿਗੁਰੂ।
ਦਾੜੀ ਨਾ ਮਿਲਾ ਕਰ, ਫੋਟੋ ਖਿੱਚੀ ਜਾਂਦਾ ਤੂੰ।
ਹਾਂ ਆ ਸੁਣ ਲੈ ਗੱਲ ਬਾਬਾ ਜੀ।
ਆ ਰੱਖਣਾ ਇਹ ਫੋਟੋ ਦਾ ਫਾਇਦਾ।
ਹਾਂ,
ਸੀਸ ਨਵਾਈਏ ਕਿਆ ਥੀਏ ਜਾਂ ਹਿਰਦੇ ਕਿਸ ਤੇ ਜਾਏ। ਹਜ਼ਾਰ ਵਾਰੀ ਮੱਥਾ ਟੇਕ ਲਈ ਮਹਾਰਾਜ ਨੂੰ, ਸਾਹਿਬਜ਼ਾਦਿਆਂ ਨੂੰ। ਪ੍ਰਵਾਨ ਤਾਂ ਹੋਊਗਾ ਜੇ ਨਾਈ ਦਾ ਖਹਿੜਾ ਛੱਡੇਗਾ, ਦਾੜੀ ਮੁੱਛ ਪਟਾਉਣੀ ਬੰਦ ਕਰੇਗਾ। ਇਹ ਗਿੱਦੜਾਂ ਦਾ ਕੰਮ ਆ ਮੁੱਛ ਪਟਾਉਣੀ, ਸ਼ੇਰਾਂ ਦਾ ਕੰਮ ਨਹੀਂਗਾ। ਸ਼ੇਰ ਤਾਂ ਮੁੱਛ ਨੂੰ ਹੱਥ ਨਹੀਂ ਲਾ ਸਕਦੇ ਆਪਾਂ, ਜਿਹੜਾ ਕਿ ਸ਼ੇਰ ਵਾ ਜੰਗਲ ਦਾ। ਆਪਾਂ ਤਾਂ ਬੱਬਰ ਸ਼ੇਰ ਆ, ਪੱਚੀ ਕਿਲੋ ਵੱਧ ਆ ਉਹਦੇ ਨਾਲ ਆਪਾਂ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਮੈਂ ਚਿਤਰਾ ਮਾਰਿਆ ਸੀਗਾ, ਮੈਂ ਨਹੀਂ, ਛੇਵੇਂ ਪਾਤਸ਼ਾਹ ਨੇ ਮਰਵਾਇਆ ਸੀ ਮੇਰੇ ਕੋਲ।
ਕੀ ਮਾਰਿਆ ਸੀ?
ਚਿਤਰਾ, ਚਿਤਰਾ ਚ- ਸ਼ੇਰ ਦਾ ਉਹ ਸ਼ੇਰ ਹੋਰ ਹੁੰਦਾ ਉਹ ਤੇ ਚਿ- ਚਿਤਰਾ ਹੋਰ ਹੁੰਦਾ ਵਾ।
ਹਾਂਜੀ ਹਾਂਜੀ।
ਆਹ ਦੇਖ ਲਾ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਹ ਦੇਖ ਲਓ, ਆਹ ਗਿੱਦੜ ਆ ਕਿ ਸ਼ੇਰ ਆ?
ਆਹ ਦੇਖ ਲਓ ਬਾਬੇ
ਦੇਖੋ ਤਾਂ ਆਹ
ਚੀਤਾ ਚੀਤਾ ਚੀਤਾ।
ਚੀਤਾ ਮਾਰਿਆ ਬਾਬਾ ਜੀ ਨੇ।
ਚਿੱਟਾ ਹੀ ਸੀਗਾ।
ਬੋਲੇ ਸੋ ਨਿਹਾਲ।
ਕੋਈ ਚਿੱਤੇ ਨਾਲ ਪੰਗਾ ਲੈ ਲੂ ਕੋਈ?
ਨਾ ਜੀ ਨਾ ਮਹਾਰਾਜ, ਕਿੱਥੇ ਗੱਲ ਬਣ।
ਇਹ ਮਾਰਦਾ ਨਹੀਂ ਬੰਦੇ ਨੂੰ, ਇਹ ਫੱਟੜ ਕਰਦਾ। ਸਾਡੇ ਪੱਚੀ ਤੀਹ ਬੰਦੇ ਫੱਟੜ ਕੀਤੇ ਸਾਰੇ।
ਆ ਅੱਗੇ ਨੂੰ ਕਰਕੇ ਦਿਖਾਓ ਮਾੜੀ ਫੋਟੋ।
ਫਿਰ ਮਹਾਰਾਜ ਦੀ ਕਿਰਪਾ ਬਾ, ਤੂੰ ਠੀਕ ਆ ਤੂੰ।
ਹੁਣ ਨਹੀਂ।
ਬਹੁਤ ਫਤਿਹ ਹੋ ਗਿਆ ਕੰਮ। ਚਲੋ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆ ਵੀ ਸਾਡੀ ਪਹਿਲੀ ਸੰਤ ਕਰਤਾਰ ਸਿੰਘ ਟਾਈਮ ਤੇ, ਪਿੰਡਰਾਂ ਟਾਈਮ ਤੇ।
ਇੱਧਰ ਨੂੰ ਕਰੇ ਬਸ। ਵਾਹ ਜੀ, ਚੜ੍ਹਦੀ ਉਮਰੇ, ਚੜ੍ਹਦੀ ਉਮਰੇ ਬਾਬਾ ਜੀ ਦੀ।
ਮੈਂ ਵਡਿਆਈ ਨਹੀਂ ਕਰਨੀ ਚਾਹੁੰਦਾ, ਮੈਂ ਕਹਿੰਦਾ ਮਹਾਰਾਜ ਦੀ ਗੱਲ ਕਰੋ,
ਵਾਹਿਗੁਰੂ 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 ਵਾਹਿਗੁਰੂ।
ਮਹਾਰਾਜ ਨੂੰ ਮੰਨੋ। ਤੇਲ ਤੁਸੀਂ ਵੀ ਫੂਕਦੇ ਆ, ਤੇਲ ਮੈਂ ਵੀ ਫੂਕਦਾ।
ਚਲੋ ਮਹਾਰਾਜ ਦਰਸ਼ਨ ਕਰ।
ਮੈਂ ਦਵਾਨੀ ਨਹੀਂ ਮੰਗਦਾ ਕਿਸੇ ਕੋਲੋਂ, ਨਾ ਮੈਂ ਮੱਥੇ ਟਿਕਾਉਣਾ ਵਾ। ਮੈਂ ਕਹਿੰਦਾ ਗੋਲਕਾਂ 'ਚ ਪਾਓ, ਗੁਰੂ ਕੀਆਂ 'ਚ, ਲੰਗਰਾਂ ਦੀਆਂ ਇਮਾਰਤਾਂ ਨੂੰ ਪਾਓ।
ਨਹੀਂ ਸੌਂਦੀ ਹੈ ਬਾਬਾ ਜੀ।
ਇਹਨੂੰ ਇਹਨੂੰ ਆਸ਼ੀਰਵਾਦ ਦਿਓ ਬਾਬਾ ਜੀ, ਇਹਨੂੰ
ਜਿਹੜੇ ਵੱਡੇ ਵੱਡੇ ਕਿਲੇ ਉਸਾਰਦੇ ਆ ਨਾ, ਇਹਨਾਂ 'ਚ ਗੋਲਕਾਂ 'ਚ ਪਾਓ, ਲੰਗਰਾਂ 'ਚ ਪਾਓ, ਬਚੋ ਕੱਚਿਆਂ ਪਿੱਲਿਆਂ ਤੋਂ।
ਆਸ਼ੀਰਵਾਦ ਦਿਓ ਇਹਨਾਂ ਨੂੰ।
ਬਹੁਤ ਤੁਹਾਨੂੰ ਕੋਈ ਕਮੀ ਨਹੀਂ ਰਹਿਣੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਪਰ ਸਿੱਖ ਹੁਣ ਜਿਹਦੀ ਡੁਪਲੀਕੇਟ ਸਿੱਖ ਨਾ ਹੋਵੇ, ਦਾੜੀਆਂ ਮੁੱਛਾਂ ਬਣਾ ਕੇ ਡੁਪਲੀਕੇਟ ਸਿੱਖ ਬਣਦੇ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਿੱਖ ਵੀ ਕਹਾਉਂਦੇ ਆ, ਮੱਥੇ ਵੀ ਟੇਕਦੇ ਸਿੱਖਾਂ ਵਾਂਗੂ ਤੇ ਦਾੜੀਆਂ ਮੁੱਛਾਂ ਵੀ ਮਨਾਉਂਦੇ ਆ।
ਹਾਂ, ਬੋਲੇ ਸੋ ਨਿਹਾਲ।
ਆ ਫਿਰ ਬਾਬਾ ਜੀ ਬਾਹਰ ਫੋਟੋ ਖਿੱਚੀਏ।
ਆ ਜਾਓ ਬਾਬਾ ਜੀ।
ਸਾਡਾ ਕੰਮ ਨਹੀਂ ਸ਼ਰੀਕ ਬਣਨਾ।
ਨਹੀਂ ਆਨੇ ਬਾਹਰ ਨਹੀਂ, ਇਹ ਤਰੀਕੇ ਨਾਲ ਆਉਣਾ।
ਵੱਡੇ ਦਮਾਲੇ ਸਿਆਈ ਜਾਂਦੇ ਆਪਾਂ, ਇਹ ਮੱਥੇ ਟਿਕਾਉਣ ਨਹੀਂ ਸਿਆਏ। ਇਹ ਵੱਡੀਆਂ ਪੱਗਾਂ ਮੰਨਣ ਨੂੰ ਮੱਥਾ ਟੇਕਿਆ, ਵੱਡੀ ਪੱਗ ਨੂੰ ਬੜਾ ਕਰੰਟ ਵਾ।
ਚਲੋ ਫੋਟੋ ਖਿਚਾਓ ਫਿਰ ਬਾਹਰ। ਇਹ ਇਹ ਦੱਸੋ, ਇਹ ਛੋਟੀ ਜਿਹੀ ਕਿੰਨੇ ਬਾਬਾ ਮੀਟਰ ਆ? ਦੱਸੋ ਇਹਨੂੰ।
ਇਹ ਸਭ ਨੂੰ ਪਤਾ ਹੀ ਹੈ ਇਹਨਾਂ ਨੂੰ ਸਭ।
ਨਹੀਂ ਨਹੀਂ, ਇਹਨੂੰ ਦੱਸੋ।
ਇਹ ਦੁੱਧ ਚੁੰਗਦਾ ਨਹੀਂ ਪਤਾ ਨਹੀਂ।
ਨਹੀਂ, ਇਹ ਪਰਨਾ ਬੰਨਣ ਤੋਂ ਡਰਦਾ।
ਉਹ ਮੈਨੂੰ ਕਿੰਨੇ ਪੰਜਾਹ ਸਾਲ, ਮੈਨੂੰ ਕਿੰਨੇ ਦਿਨ ਭੌਂਕਦੇ ਲੰਗਰ ਚੱਲ ਕਰੋ, ਭੱਜੇ ਲੰਗਰ ਚੱਲਦਾ ਮੈਂ। ਮੇਰਾ ਘਰ ਬਾਹਰ ਕੋਈ, ਮੈਂ ਤਾਂ ਬਾਹਰ ਰਹਿੰਦਾ ਚੌਵੀ ਘੰਟੇ।
ਉਹੀ ਤਾਂ ਗੱਲ ਆ ਜੀ।
ਮੈਂ ਤਾਂ ਗੱਡੀ 'ਚ ਬੈਠ ਨਹੀਂ ਬੈਠਣ ਦਾ ਕਿਸੇ ਨੂੰ, ਦਾੜੀ ਕੱਟ ਨੂੰ, ਸ਼ਰਾਬੀ ਨੂੰ, ਕਬਾਬੀ ਨੂੰ, ਨਸ਼ਈ ਨੂੰ, ਚੋਰੀ ਨੂੰ, ਜਾਰੀ ਨੂੰ, ਚਾਰ ਸੌ ਵੀਹ ਕਰਨ ਵਾਲੇ ਨੂੰ।
ਇਹ ਬਾਬਾ ਜੀ ਜਵਾਕ ਆ, ਇਹਨੂੰ ਨਹੀਂ ਪਤਾ ਲੱਗ।
ਜਿਹੜਾ ਬਾਣੀ ਪੜੂਗਾ, ਬਾਣੀ ਸੁਣਾਊਗਾ, ਬਾਣੀ ਨੂੰ ਜੋੜੂਗਾ, ਬਾਣੀ ਦੀ ਗੱਲ ਕਰੂਗਾ, ਉਹ ਸਾਡੇ ਨਾਲ।
ਉਹ ਨਾਲ, ਉਹਦੇ ਨਾਲ ਆਪਾਂ।
ਮੇਰਾ ਵੀਰ ਤੇਰੇ ਕੜਾ ਹੈਗਾ ਚਾਂਦੀ ਦਾ ਹੈ ਸਰ, ਫੇਰ ਠੀਕ ਆ।
ਕਹੋ ਬਾਬਾ ਜੀ ਫਿਰ ਫੋਟੋ ਖਿਚਾਓ, ਬਾਹਰ ਆਓ। ਨਹੀਂ ਨਹੀਂ, ਲੋਹੇ ਦਾ।
ਘਰ ਕਸ਼ਹਿਰਾ ਪਾਇਆ ਹੋਇਆ, ਬਾਂਦਰ ਕੱਛਾ ਪਾਇਆ, ਉਹਦਾ ਬ੍ਰੇਕ ਹੀ ਹੈ ਨਹੀਂ।
ਉਹ ਬਾਂਦਰ ਕਿਸੇ ਦੀ ਬ੍ਰੇਕ ਹੀ ਹੈ ਨਹੀਂ, ਉਹ ਗੱਡੀ ਕਾਮਯਾਬ ਨਹੀਂ ਹੈਗੀ ਜਿਹਦੀ ਬ੍ਰੇਕ ਨਾ ਹੋਵੇ। ਗੱਡੀ ਉਹੀ ਜਾਮ ਆ, ਉਹੀ ਕਾਮਯਾਬ ਆ ਜਿਹਦੀ ਬ੍ਰੇਕ ਹੋਵੇ। ਬ੍ਰੇਕ ਤੋਂ ਬਿਨਾਂ ਬੰਦੇ ਉਲਟ ਗੇਅਰ ਲੱਗਦੇ ਆ।
ਚੱਲ ਯਾਰ ਰਾਣੇ ਆ ਜਾ ਹੁਣ ਕੀ
ਨਿਊਟਰਲ ਹੋਣ ਵਾਸਤੇ ਕੱਲੇ ਕੱਲੇ ਕੋ ਬਚੋ।
ਸੁਣ ਲਈਏ ਯਾਰ, ਬਾਬਾ ਜੀ ਕਿਤੇ ਪਹਿਲੀ ਵਾਰੀ ਮਿਲੇ ਆ ਤੇ ਗੱਲ।
ਇਹਨੂੰ ਮੇਰੇ ਕੋਲ ਲਿਆ, ਕਿਹੜਾ ਬੰਦਾ ਤੈਨੂੰ ਕਹਿੰਦਾ ਕੱਲ ਨੂੰ ਵਰਤਾਉਂਦਾ ਹੈ? ਇਹਦੇ ਲਿਆ ਨੂੰ,
ਓਏ
ਉਹ ਕਲਯੁਗ ਨਾ
ਇਹਨੂੰ
ਚੁੱਪ ਕਰੋ।
ਵਰਤਾ।
ਮੇਰੇ ਕੋਲ ਲਿਆ ਇਹਨੂੰ ਇਧਰ।
ਓ ਪਰਾਂ ਲੋਕੀ ਰੋਲਾ ਪਾਈ ਜਾਂਦੇ ਆ, ਕਹਿੰਦੇ ਗੱਡੀ ਵਿੱਚ ਲਾਈ ਆ, ਇਹਨਾਂ ਨੂੰ
ਨਹੀਂ ਨਹੀਂ, ਇਹਨੂੰ ਲਿਆ, ਫੜ ਕੇ ਲਿਆ ਇਹਨੂੰ। ਪਿੰਡਰਾਂ ਵਾਲੇ ਫੜ ਲੈਂਦੇ ਮੈਂ ਦੀ,
ਆਹ
ਪਤਾ ਨਹੀਂ ਲੱਗਦਾ।
ਪਿੰਡਰਾਂ ਵਾਲੇ ਗੱਡੀ ਮਗਰ ਫੜ ਲੈਂਦੇ ਅਸੀਂ ਪਿੰਡਰਾਂ ਵਾਲੇ।
ਉਹੀ ਤਾਂ ਗੱਲ ਆ।
ਇਹਨੂੰ ਬੁਲਾ ਉਰੇ, ਕਿਹੜਾ ਬੰਦਾ?
ਉਹ ਚਲਾ ਗਿਆ,
ਕਲਯੁਗ ਵੀ ਤੁਹਾਨੂੰ ਪਤਾ ਬਾਬਾ ਜੀ ਨਾਲ ਹੀ।
ਤੂੰ ਪਰੇ ਹੋ ਜਾ ਸੋਨੂੰ। ਨਹੀਂ, ਤੂੰ ਵੀ ਪਰੇ ਹੋ ਜਾ,
ਚਲਾ ਗਿਆ, ਚਲਾ ਗਿਆ।
ਤੂੰ ਵੀ ਪਰੇ ਜਾਂਦੇ, ਪਰੇ ਹੋ ਜਾ, ਗੱਲ ਨਹੀਂ ਕਰਨ ਦੇਣ ਦੇ।
ਤੂੰ ਵੀ ਚੱਲ ਉਧਰ। ਤੂੰ ਵੀ ਤੂੰ ਤੂੰ ਐਸੇ ਤੂੰ ਇਹ ਮੁਲਾਕਾਤ ਕਰਦਾ ਇੱਥੇ ਮੋਰੀ ਬਾਈ ਦੀ ਭਜਨ ਕਰਾਂਗੇ,
ਓਏ ਆ ਜਾ ਯਾਰ।
ਠੀਕ ਆ
ਤੂੰ ਗੱਲਾਂ
ਓ ਬਾਬਾ
ਬਾਬਾ,
ਕਰੋਗੇ।
ਨਾ ਏਦਾਂ ਦੇ ਪਖੰਡ ਕਰਕੇ
ਤੂੰ ਅੱਗਾ ਸੁਣ ਮੇਰੀ, ਤੂੰ
ਠੀਕ ਠੀਕ
ਕੀ ਕਰ ਲੈਣਾ?
ਮਾਫ ਕਰਨੀ ਬਣਨਾ ਸਾਫ ਹੀ ਹੋ ਸੁਣਿਆ, ਬਾਕੀ ਗੱਲਾਂ ਨੂੰ ਬਾਅਦ ਸੁਣਿਆ ਕਰ।
ਉਹ ਚੱਲ ਆ ਜਾ, ਜਿਆਦਾ ਹੀ
ਤੂੰ ਚੱਲ ਜਾ ਭੱਜਾ।
ਠੀਕ ਹੈ, ਠੀਕ ਹੈ।
ਬਾਬਾ ਬਣ ਪਿਆ, ਚੱਲ
ਬਾਬਾ ਨਹੀਂ ਬਣਿਆ ਮੈਂ, ਮੈਂ ਪੁੱਤ ਹਾਂ, ਮੈਂ ਸਾਧ ਨਹੀਂਗਾ, ਮੈਂ ਸਾਧਾਂ ਦੇ ਖਿਲਾਫ ਹਾਂ ਮੱਥੇ ਟਿਕਾਉਣ ਦੇ।
ਜੋ ਗਾਹ ਪਾਇਆ, ਚੱਲ।
ਸੁਣਿਆ? ਮੈਂ ਚੇਲਾ ਨਹੀਂ ਕਹਿ ਸਕਦਾ, ਨਾ ਮੈਂ ਚੇਲਾ ਬਣੇ ਨਾ ਬਣਾਉਣਾ। ਮੈਂ ਮੈਂ ਬਾਂਦਰ ਕਿੱਥੇ ਲਹਾਉਣਾ, ਬਰੇਕਾਂ ਵਾਲੇ ਪਾਉਣਾ, ਮੈਂ ਕੋਠੀਆਂ ਪਾ ਲੈਣੀਆਂ ਹੁਣ ਨੂੰ ਜੇ ਮੈਂ ਸਾਧੂ ਨਾ ਬਾਬਾ ਬਣ ਕੇ ਮੱਥਾ ਟਿਕਾਉਣ ਵਾਲਾ ਹੁੰਦਾ।
ਲੱਖ ਲੂ ਬਾਬਾ ਜੀ।
ਬਾਬਾ ਤਾਂ ਚੱਲਿਆ, ਜਲਦੀ ਖਿੱਚ। ਆ ਰਿਹਾ ਬਾਬਾ।
ਬੋਲੇ ਸੋਨਿਆ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋਨਿਆ।